ਫਗਵਾੜਾ ਨਜ਼ਦੀਕ ਪਿੰਡ ਖਜੂਰਲਾ ਦੇ ਵਾਸੀਆਂ ਨੇ ਬੀਤੇ ਦਿਨੀ ਆਰਿਅਨ ਨਾਮਕ ਨੌਜਵਾਨ ਨੂੰ ਪਿੰਡ ਦੇ ਹੀ ਵਿਅਕਤੀ ਵੱਲੋਂ ਅਗਵਾ ਕਰਕੇ ਵੀਹ ਲੱਖ ਰੁਪਏ ਦੀ ਫਿਰੌਤੀ ਮੰਗਣ ਤੋਂ ਬਾਅਦ ਵੱਢ ਟੁੱਕ ਕੇ ਜ਼ਖਮੀ ਕਰਨ ਦੇ ਦੋਸ਼ ਲਗਾਉਂਦੇ ਹੋਏ ਨੈਸ਼ਨਲ ਹਾਈਵੇ ਜਾਮ ਕਰਕੇ ਜ਼ੋਰਦਾਰ ਪ੍ਰਦਰਸ਼ਨ ਕੀਤਾ ਗਿਆ। ਇਸ ਦੌਰਾਨ ਜਿੱਥੇ ਪੀੜਿਤ ਪਰਿਵਾਰ ਅਤੇ ਪਿੰਡ ਵਾਸੀਆਂ ਨੇ ਪੁਲਿਸ ਪ੍ਰਸ਼ਾਸਨ ਤੇ ਕੋਈ ਵੀ ਕਾਰਵਾਈ ਨਾ ਕਰਨ ਦੇ ਗੰਭੀਰ ਦੋਸ਼ ਲਗਾਏ, ਉੱਥੇ ਹੀ ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਫਿਰੌਤੀ ਨਾ ਦੇਣ ਤੇ ਆਰਿਅਨ ਨੂੰ ਬੁਰੀ ਤਰ੍ਹਾਂ ਨਾਲ ਜ਼ਖਮੀ ਕੀਤਾ ਗਿਆ, ਜੋ ਕਿ ਇਸ ਸਮੇਂ ਹਸਪਤਾਲ ਵਿੱਚ ਇਲਾਜ ਲਈ ਭਰਤੀ ਹੈ। ਉਹਨਾਂ ਕਿਹਾ ਕਿ ਪੁਲਿਸ ਨੂੰ ਸ਼ਿਕਾਇਤ ਦੇਣ ਦੇ ਬਾਵਜੂਦ ਵੀ ਪੁਲਿਸ ਵੱਲੋਂ ਅਜੇ ਤੱਕ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ, ਜਿਸ ਦੇ ਚਲਦਿਆਂ ਉਹਨਾਂ ਨੂੰ ਮਜਬੂਰਨ ਪ੍ਰਦਰਸ਼ਨ ਕਰਨਾ ਪਿਆ। ਉਧਰ ਪਿੰਡ ਵਾਸੀਆਂ ਵੱਲੋਂ ਲਾਏ ਗਏ ਧਰਨੇ ਦੌਰਾਨ ਵਾਹਨਾਂ ਦੀਆਂ ਲੰਬੀਆਂ-ਲੰਬੀਆਂ ਲਾਈਨਾਂ ਲੱਗ ਗਈਆਂ, ਜਿਸ ਨਾਲ ਆਉਣ ਜਾਣ ਵਾਲੇ ਲੋਕਾਂ ਨੂੰ ਭਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਮਾਮਲੇ ਦੀ ਸੂਚਨਾ ਮਿਲਦੇ ਹੀ ਡੀਐਸਪੀ ਫਗਵਾੜਾ ਸਮੇਤ ਪੁਲਿਸ ਦੇ ਆਲਾ ਅਧਿਕਾਰੀ ਮੌਕੇ ਤੇ ਉੱਥੇ ਪਹੁੰਚੇ ਤੇ ਧਰਨਾਕਾਰੀਆਂ ਨਾਲ ਗੱਲਬਾਤ ਕੀਤੀ। ਇਸ ਦੌਰਾਨ ਡੀਐਸਪੀ ਫਗਵਾੜਾ ਭਰਤ ਭੂਸ਼ਣ ਨੇ ਦੱਸਿਆ ਕਿ ਪੁਲਿਸ ਵੱਲੋਂ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ, ਬਾਕੀ ਜੋ ਵੀ ਇਸ ਵਿੱਚ ਹੋਰ ਵੀ ਦੋਸ਼ੀ ਸ਼ਾਮਲ ਹੋਵੇਗਾ, ਉਸ ਤੇ ਵੀ ਬਣਦੀ ਕਾਰਵਾਈ ਕੀਤੀ ਜਾਵੇਗੀ।
ਅੱਜ ਕੀ ਨਾਂ ਜੀ ਆਪਣਾ?
ਮੇਰਾ ਨਾਮ ਪਰਮਜੀਤ ਕੌਰ।
ਕਿੱਥੇ ਦੇ ਰਹਿਣ ਵਾਲੇ ਹੋ?
ਖਜੂਰਲੇ ਦੇ।
ਅੱਜ ਹਾਈਵੇ ਨੈਸ਼ਨਲ ਰੋਕਿਆ, ਕਿਸ ਪ੍ਰਬੰਧ ਦੇ ਵਿੱਚ ਰੋਕਿਆ ਹੈ?
ਮੇਰੇ ਬੱਚੇ ਨੂੰ ਵੱਢ ਟੁੱਕ ਕੇ ਪਿੰਡ ਦੇ ਮੁੰਡੇ ਨੇ ਸਿੱਟਿਆ, ਉੱਤੇ ਅਸੀਂ ਪਰਚਾ ਦਿੱਤਾ, ਕੋਈ ਕਾਰਵਾਈ ਨਹੀਂ ਪ੍ਰਸ਼ਾਸਨ ਨੇ ਕੀਤੀ, ਸਾਡੀ ਕੋਈ ਸੁਣਵਾਈ ਨਹੀਂ ਹੁੰਦੀ।
ਮੰਗੀ ਨਾ ਆ ਮੁੰਡੇ ਦਾ।
ਖਜੂਰਲੇ ਦੇ।
ਕੀ ਆਪਣਾ ਅਗਲਾ ਕੀ ਸੰਬੰਧੀ ਰਣਨੀਤੀ ਹੈ?
ਮੰਗੀ ਆ ਨਾ ਉਹਦਾ।
ਪ੍ਰਸ਼ਾਸਨ ਮੰਗਦਾ
ਪ੍ਰਸ਼ਾਸਨ ਤੋਂ ਮੇਰੇ ਬੱਚੇ ਨੂੰ ਇਨਸਾਫ ਮਿਲੇ ਤੇ ਤਿੰਨ ਸੌ ਸੱਤ ਧਾਰਾ ਉੱਤੇ ਲਾਈ ਜਾਵੇ ਤੇ ਪਰਿਵਾਰ ਨੂੰ ਸਾਡੇ ਸਾਹਮਣੇ ਚੱਕ ਕੇ ਲਿਜਾਇਆ ਜਾਵੇ।
ਤੁਹਾਡਾ ਜਿਹੜਾ ਬੱਚਾ ਵਾ, ਉਹਦਾ ਨਾਂ ਕੀ ਹੈ?
ਆਰੀਅਨ।
ਇੱਕ ਮਿੰਟ, ਮੈਂ ਭਾਜੀ ਡੀਐਸਪੀ ਸਾਹਿਬ ਨੂੰ ਮੌਕੇ ਤੇ ਫੜਾਇਆ। ਮੇਰਾ ਨਾਮ ਅਜੇ ਕੁਮਾਰ ਹੈ ਜੀ, ਸਾਡਾ ਲੜਕਾ ਹੈ ਆਰੀਅਨ।
ਕਿੱਥੇ ਰਹਿਣ ਵਾਲੇ?
ਖਜੂਰਲੇ ਦੇ ਜੀ।
ਖਜੂਰਲੇ ਦੇ ਰਹਿਣ ਵਾਲੇ। ਅੱਜ ਤੁਸੀਂ ਇੱਥੇ ਧਰਨਾ ਦਿੱਤਾ ਵਾ ਸੜਕ ਦੇ ਉੱਪਰ ਕਿ ਜੀਟੀ ਰੋਡ ਹਾਈਵੇ ਉੱਪਰ, ਕੀ ਮਾਮਲਾ ਕੀ ਸਰ?
ਸਰ, ਅਸੀਂ ਦੋ ਤਿੰਨ ਦਿਨ ਇਹਨਾਂ ਸਾਡੇ ਲੜਕਾ ਆਇਆ ਸੀਗਾ ਵੀਰਵਾਰ ਦਾ ਰਾਤ ਦਾ ਸੱਤ ਵਜੇ ਦਾ ਸਾਡਾ ਕਿਡਨੈਪ ਕੀਤਾ। ਸੱਤ ਸੱਤ ਵਜੇ ਦਾ ਸਾਡਾ ਲੜਕਾ ਕਿਡਨੈਪ ਕੀਤਾ ਆ। ਅਸੀਂ ਰਾਤ ਨੂੰ ਇਹਦੀ ਮੰਮੀ ਨੇ ਫੋਨ ਕੀਤਾ, ਆਰੇ ਕਿੱਥੇ, ਸੁੱਚ ਬੰਦ ਕੀਤਾ ਪਿਆ ਉਹਦਾ। ਇਹਨਾਂ ਨੇ ਸਾਰੀ ਭ- ਭੱਜ ਦੌੜ ਕੀਤੀ ਤੇ ਰਾਤ ਨੂੰ ਗਿਆਰਾਂ ਵਜੇ ਫੋਨ ਆਉਂਦਾ ਸੀ ਮੰਮੀ ਨੂੰ ਵੀ ਨਹੀਂ, ਪਹਿਲਾਂ ਤਾਂ ਦਸ ਵਜੇ ਡੈਡੀ ਨੂੰ ਫੋਨ ਆਇਆ ਵੀ ਕਿਡਨੈਪਿੰਗ ਦਾ ਵੀਹ ਲੱਖ ਰੁਪਈਆ ਮੰਗਦੇ ਪਏ ਆ। ਉਹ ਡੈਡੀ ਉਧਰ ਐਂਟਰ ਕਰਨ ਗਏ, ਐਂਟਰ ਕਰਕੇ ਵਾਪਸ ਆ ਗਏ। ਇੱਥੇ ਪਤਾ ਕੀਤਾ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ, ਨਾ ਕੋਈ ਕਾਲ ਡਿਟੇਲ ਕਢਾਈ। ਕਾਲ ਡਿਟਾਈ ਮੈਂ ਆਪਣੇ ਹਮ ਥੋੜੇ ਦਰਦ ਨਾਲ ਕਢਾਈ ਹਮ ਕਾਲ ਡਿਟੇਲ। ਜੇ ਕਿਸੇ ਨੂੰ ਪਤਾ ਮੈਂ ਕਾਲ ਡਿਟੇਲ ਕਢਾਈ, ਮੈਨੂੰ ਪਤਾ ਕਿੱਦਾਂ ਕਢਾਈ ਆ।
ਬਿਲਕੁਲ ਬਿਲਕੁਲ। ਕੋਈ ਡਿਪਟੀ ਸਾਹਿਬ ਨੂੰ ਤੁਹਾਡੀ ਕੋਈ
ਡਿਪਟੀ ਸਾਹਿਬ ਕਹਿੰਦੇ ਆ ਜੀ ਲੜਾਈ ਦਾ ਝਗੜਾ ਜੀ। ਡਿਪਟੀ ਸਾਹਿਬ ਕਹਿੰਦੇ ਲੜਾਈ ਹੋਈ ਆ, ਇਹ ਪੈਸੇ ਦਾ ਲੈਣ ਦੇਣਾ ਕੁਛ ਨਹੀਂ।
ਪੈਸੇ ਦਾ ਲੈਣ
ਉਹਦੇ ਜਿਹੜੀ ਛੱਟਾ ਚੋਟਾ ਲੱਗੀ ਆ, ਆ ਵੀਡੀਓ ਮੇਰੇ ਕੋਲ ਬਕਾਇਦਾ ਪਈ ਆ।
ਕਿੰਨੇ ਪੈਸੇ ਦੀ ਡਿਮਾਂਡ?
ਵੀਹ ਲੱਖ ਦੀ ਡਿਮਾਂਡ ਕੀਤੀ ਆ ਜੀ, ਵੀਹ ਲੱਖ ਦੀ।
ਵੀਹ ਲੱਖ ਦੀ ਫਿਰੌਤੀ।
ਹਾਂਜੀ
ਹਾਂਜੀ।
ਹੁਣ ਅਸੀਂ ਜਿਹੜੀ ਤਿੰਨ ਸੌ ਸੱਤ ਦੀ ਜਿਹੜੀ ਤਿੰਨ ਸੌ ਸੱਤ ਦੀ ਤਾਂ ਬਣਦੀ ਧਾਰਾ ਹੈ ਨਾ, ਉਹ ਲਾਈ ਜਾਵੇ। ਹੁਣ ਉਹ ਚੇਂਜ ਹੋਈ ਆ ਥੋੜੀ, ਇੱਕ ਸੌ ਨੌਂ ਖਰੇ ਹੋਈ ਆ, ਕਿੱਦਾਂ ਹੋਈ ਆ। ਉਹ ਐਸਐਚਓ ਸਾਹਿਬ ਕਹਿੰਦੇ ਅਸੀਂ ਕਰਾਂਗੇ ਕਾਰਵਾਈ। ਸਾਡੇ ਕੋਲ ਪਿੰਡ ਦਸ ਮਿੰਟ 'ਚ ਪਿੰਡ ਆਏ, ਨਾ ਪਿੰਡ ਆਏ ਤਾਂ ਅਸੀਂ ਫਿਰ ਕਰਾਂਗੇ ਜੀ।
ਛੜਿਆਂਤਰ ਰਾਜਾਂ ਦੀ ਵੀ ਧਾਰਾ ਲੱਗੀ ਜਾਵੇ।
ਦੱਸਣਾ ਤਾਂ ਇਹੀ ਆ ਨਾ।
ਹਾਂਜੀ।
ਅਗਲੀ ਰਣਨੀਤੀ ਕੀ ਹੈ ਜੀ ਆਪਣੀ?
ਅਗਲੀ ਜੇ ਨਹੀਂ ਅਸੀਂ ਕਰਦੇ, ਫੇਰ ਰੋਡ ਤੇ ਆ ਜਾਵਾਂਗੇ ਅਸੀਂ ਅਸੀਂ ਰੋਡ ਫੇਰ ਰੋਡ ਜਾਮ ਕੀਤਾ ਜਾਊਗਾ ਜੀ।
ਜਦ ਤੱਕ ਕਾਰਵਾਈ ਨਹੀਂ ਹੁੰਦੀ
ਸਾਡਾ ਸਾਰਾ ਪਿੰਡ ਸਾ- ਸਾਡਾ ਪਿੰਡ ਸਾਰਾ ਸਾਡੇ ਨਾਲ ਆਇਆ, ਸਾਡੇ ਪਿੰਡ ਦਾ ਸਾਰਾ ਧੰਨਵਾਦ ਆ ਜੀ।
ਜਦੋਂ ਤੱਕ ਨਿਆਂ ਨਹੀਂ ਮਿਲਦਾ, ਏਦਾਂ ਹੀ ਕੰਮ ਚੱਲੂਗਾ।
ਸਰ, ਇੱਕ ਫਿਊਲ ਹਾਈਵੇ ਨੈਸ਼ਨਲ ਉੱਪਰ ਇੱਕ ਨਕਸ਼ਾ ਹੋਇਆ, ਜਾਮ ਲੱਗਾ ਹੋਇਆ, ਇਸ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ ਹੋ? ਇਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ।
ਇਹ ਕੋਈ ਕਰੀਬ ਤਿੰਨ ਚਾਰ ਦਿਨ ਪਹਿਲਾਂ ਇੱਕ ਕਿਡਨੈਪਿੰਗ ਦਾ ਪਰਚਾ ਦਿੱਤਾ ਸੀ, ਐਫ I R registered ਆ। ਜਿਹੜਾ ਮੇਨ ਕਲਪਰੇਟ ਸੀ, ਉਹਨੂੰ ਗ੍ਰਿਫਤਾਰ ਕਰ ਲਿਆ ਸੀ। ਇਹਨਾਂ ਦੀ ਮੰਗ ਸੀ ਉਹਦੇ ਪਰਿਵਾਰ ਨੂੰ ਵੀ ਗ੍ਰਿਫਤਾਰ ਕੀਤਾ ਜਾਵੇ। ਇਹ ਇਨਵੈਸਟੀਗੇਸ਼ਨ ਕਰਾਂਗੇ, ਜੇ ਕੋਈ ਪਰਿਵਾਰ ਦਾ ਕਿਸੇ ਹੋਰ ਦਾ ਵੀ ਰੋਲ ਆਏਗਾ ਵਿੱਚ ਤੇ ਉਹਨੂੰ ਗ੍ਰਿਫਤਾਰੀ ਪਾਈ ਜਾਏਗੀ।
ਧਰਨਾ ਵਗੈਰਾ ਚੱਕੋਗੇ ਫਿਰ?
ਹਾਂਜੀ ਹਾਂਜੀ ਉਹ ਪੰਜ ਸੱਤ ਮਿੰਟ 'ਚ ਪਹੁੰਚਣ ਤੇ ਬਾਅਦ ਇਹਨਾਂ ਨੇ ਉਸੇ ਵੇਲੇ ਹੀ ਇਹਨਾਂ ਦੀ ਜਿਹੜੀਆਂ ਗੱਲਬਾਤ ਸੁਣ ਲਈ ਸੀ ਤੇ ਫਿਰ ਚੱਲ ਗਏ ਘਰ ਨੂੰ।